ਸਤਿ ਸ਼੍ਰੀ ਅਕਾਲ ਜੀ, ਮੈਂ Parmar Randhawa ਸੂਟਸ ਤੋਂ ਬੋਲਦੀ ਹਾਂ। ਇਹ ਜੋ ਸੂਟ ਹੈ, ਇਹ ਬਰਾਈਡਲ ਸੂਟ ਹੈ। ਇਹ ਜ਼ਹਿਰ ਮਰਾ ਸੀ ਗ੍ਰੀਨ ਕਲਰ ਹੈ। ਇਸ ਦਾ ਸਲਵਾਰ 'ਤੇ, ਬਾਜ਼ੂ 'ਤੇ ਅਤੇ ਇਸ ਦਾ ਜਿੱਦਾਂ ਗਲਾ, ਇਸ ਦਾ ਘੇਰਾ ਬਹੁਤ ਹੀ ਹੈਵੀ ਅਤੇ ਚਾਰੇ ਪਾਸੇ ਦਾ ਦੁਪੱਟਾ ਹੈ ਅਤੇ ਇਸ ਦੀ ਕੀਮਤ ਸਾਢੇ ਇਕੱਤੀ ਸੌ ਰੁਪਇਆ ਹੈ। ਤੁਸੀਂ ਦੇਖ ਸਕਦੇ ਹੋ, ਪਿਓਰ ਕਰੇਪ ਦਾ ਹੈ ਅਤੇ ਪਿਓਰ ਸ਼ਨੌਨ ਦਾ ਦੁਪੱਟਾ ਹੈ ਅਤੇ ਇਸ ਦੇ ਵਿੱਚ ਇੱਕ ਹੋਰ ਕਲਰ ਹੈ, ਉਹ ਰੈੱਡ ਕਲਰ ਹੈ। ਇਹ ਕਲਰ ਮੇਰਾ ਵੈਸੇ ਵਿਕ ਚੁੱਕਾ ਹੈ ਜਿੱਦਾਂ ਨਾ ਔਨਲਾਈਨ ਜਿੱਦਾਂ, ਅਤੇ ਇਸ ਦੀ ਕੀਮਤ ਸਾਢੇ ਇਕੱਤੀ ਸੌ ਰੁਪਈਏ। ਤੁਹਾਡੇ ਘਰ ਤੱਕ ਫ੍ਰੀ, ਐਡਾ ਹੈਵੀ ਸੂਟ, ਬਰਾਈਡਲ ਸੂਟ, ਤੁਹਾਨੂੰ ਕੋਈ ਵੀ ਕੋਰੀਅਰ ਖਰਚਾ ਨਹੀਂ ਦੇਣਾ ਪਵੇਗਾ। ਅਤੇ ਇਹ ਸੂਟ ਤੁਸੀਂ ਅਗਰ ਬੁੱਕ ਕਰਵਾਉਣਾ ਹੈ ਤਾਂ ਤੁਸੀਂ nine four zero two five one double eight one four 'ਤੇ ਤੁਸੀਂ ਗੂਗਲ ਪੇ ਕਰਕੇ ਸਕਰੀਨਸ਼ੋਟ ਲੈ ਕੇ ਜਿਹੜਾ ਜ਼ਹਿਰ ਮੋਰਾ ਸੀ ਗ੍ਰੀਨ ਕਲਰ ਆ, ਤੁਸੀਂ ਉਹ ਸੂਟ ਆਪਣਾ ਬੁੱਕ ਕਰਵਾ ਸਕਦੇ ਹੋ ਅਤੇ ਤੁਹਾਡੇ ਘਰ ਤੱਕ। ਇਹ ਸੂਟ ਮੇਰਾ ਵਿਕ ਚੁੱਕਾ ਹੈ ਜੋ ਰੈੱਡ ਰੈੱਡ ਕਲਰ ਦਾ ਹੈ ਅਤੇ ਸੀ ਗ੍ਰੀਨ ਦਾ ਕਲਰ ਮੇਰੇ ਕੋਲ ਪਿਆ ਹੈ ਅਤੇ ਉਹ ਤੁਸੀਂ ਮੰਗਵਾ ਸਕਦੇ ਹੋ ਅਤੇ ਤੁਹਾਨੂੰ ਕੋਈ ਵੀ ਕੋਰੀਅਰ ਖਰਚਾ ਨਹੀਂ ਦੇਣਾ ਪਵੇਗਾ। ਸਤਿ ਸ਼੍ਰੀ ਅਕਾਲ ਜੀ।